ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਦੱਸ ਦਈਏ ਕਿ ਅੱਜ ਮੌਕ ਡਰਿਲ ਕੀਤੀ ਜਾਵੇਗੀ। ਜਲੰਧਰ, ਅੰਮ੍ਰਿਤਸਰ ਤੇ ਹੋਰ ਜ਼ਿਲ੍ਹਿਆਂ ਦੇ ਡੀਸੀ ਤੋਂ ਪ੍ਰਾਪਤ ਜਾਣਕਾਰੀ ਦੇ ਮੁਤਾਬਕ ਮੌਕ ਡਰਿਲ ਰਾਤ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਕੀਤੀ ਜਾਵੇਗੀ। ਰਾਤ ਅੱਠ ਵਜੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਸਾਇਰਨ ਵਜਾਏ ਜਾਣਗੇ ਤੇ ਇਸ ਦੌਰਾਨ ਬਲੈਕਆਊਟ ਵੀ ਰਹੇਗਾ। ਇਸ ਤੋਂ ਪਹਿਲਾਂ ਸਿਵਲ ਡਿਫੈਂਸ ਵੱਲੋਂ ਸ਼ਾਮ ਛੇ ਤੋਂ ਸੱਤ ਵਜੇ ਤੱਕ ਰਣਜੀਤ ਐਵਨਿਊ ਦੇ ਦੁਸਹਿਰਾ ਗਰਾਊਂਡ 'ਚ ਇੱਕ ਮੌਕ ਡਰਿਲ ਕੀਤੀ ਜਾਵੇਗੀ। ਹਵਾਈ ਹਮਲਿਆਂ ਤੋਂ ਬਚਣ ਤੇ ਜੰਗੀ ਸਥਿਤੀਆਂ ਨਾਲ ਨਜਿੱਠਣ ਲਈ ਪੰਜਾਬ ਦੇ ਛੇ ਸਰਹੱਦੀ ਜ਼ਿਲ੍ਹਿਆਂ ਸਮੇਤ ਸੂਬੇ ਭਰ 'ਚ ਆਪਰੇਸ਼ਨ ਸ਼ੀਲਡ ਦੇ ਤਹਿਤ ਅਭਿਆਸ ਕੀਤੇ ਜਾਣਗੇ। ਇਸ ਤੋਂ ਇਲਾਵਾ ਇਹ ਅਭਿਆਸ ਚੰਡੀਗੜ੍ਹ 'ਚ ਵੀ ਕੀਤਾ ਜਾਵੇਗਾ। ਰਾਕੇਟ, ਮਿਜ਼ਾਈਲਾਂ ਤੇ ਡਰੋਨ ਹਮਲਿਆਂ ਵਰਗੇ ਹਵਾਈ ਹਮਲਿਆਂ ਤੋਂ ਬਚਾਅ ਤੇ ਜੰਗ ਦੀ ਸਥਿਤੀ 'ਚ ਬਚਾਅ ਲਈ ਆਪਰੇਸ਼ਨ ਸ਼ੀਲਡ ਦੇ ਤਹਿਤ ਹਰਿਆਣਾ 'ਚ ਵੀ ਮੌਕ ਡਰਿਲ ਤੇ ਬਲੈਕਆਊਟ ਕੀਤੇ ਜਾਣਗੇ। ਇਹ ਮੌਕ ਡਰਿਲ ਸ਼ਾਮ ਪੰਜ ਵਜੇ ਤੋਂ ਰਾਤ ਨੌਂ ਵਜੇ ਤੱਕ ਹੋਵੇਗੀ। ਬਲੈਕਆਊਟ ਦਾ ਸਮਾਂ ਰਾਤ ਅੱਠ ਵਜੇ ਤੋਂ ਅੱਠ ਪੰਦਰਾਂ ਤੱਕ ਹੋਵੇਗਾ, ਯਾਨੀ ਪੰਦਰਾਂ ਮਿੰਟ ਤੱਕ ਇਹ ਸਮਾਂ ਨਿਰਧਾਰਤ ਕੀਤਾ ਗਿਆ ਹੈ। ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਦੱਸ ਦਈਏ ਕਿ ਅੱਜ ਮੌਕ ਡਰਿਲ ਕੀਤੀ ਜਾਵੇਗੀ। ਜਲੰਧਰ, ਅੰਮ੍ਰਿਤਸਰ ਤੇ ਹੋਰ ਜ਼ਿਲ੍ਹਿਆਂ ਦੇ ਡੀਸੀ ਤੋਂ ਪ੍ਰਾਪਤ ਜਾਣਕਾਰੀ ਦੇ ਮੁਤਾਬਕ ਮੌਕ ਡਰਿਲ ਰਾਤ ਅੱਠ ਵਜੇ ਤੋਂ ਸਾਢੇ ਅੱਠ ਵਜੇ ਤੱਕ ਕੀਤੀ ਜਾਵੇਗੀ। ਰਾਤ ਅੱਠ ਵਜੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਸਾਇਰਨ ਵਜਾਏ ਜਾਣਗੇ ਤੇ ਇਸ ਦੌਰਾਨ ਬਲੈਕਆਊਟ ਵੀ ਰਹੇਗਾ। ਇਸ ਤੋਂ ਪਹਿਲਾਂ ਸਿਵਲ ਡਿਫੈਂਸ ਵੱਲੋਂ ਸ਼ਾਮ ਛੇ ਤੋਂ ਸੱਤ ਵਜੇ ਤੱਕ ਰਣਜੀਤ ਐਵਨਿਊ ਦੇ ਦੁਸਹਿਰਾ ਗਰਾਊਂਡ 'ਚ ਇੱਕ ਮੌਕ ਡਰਿਲ ਕੀਤੀ ਜਾਵੇਗੀ। ਹਵਾਈ ਹਮਲਿਆਂ ਤੋਂ ਬਚਣ ਤੇ ਜੰਗੀ ਸਥਿਤੀਆਂ ਨਾਲ ਨਜਿੱਠਣ ਲਈ ਪੰਜਾਬ ਦੇ ਛੇ ਸਰਹੱਦੀ ਜ਼ਿਲ੍ਹਿਆਂ ਸਮੇਤ ਸੂਬੇ ਭਰ 'ਚ ਆਪਰੇਸ਼ਨ ਸ਼ੀਲਡ ਦੇ ਤਹਿਤ ਅਭਿਆਸ ਕੀਤੇ ਜਾਣਗੇ। ਇਸ ਤੋਂ ਇਲਾਵਾ ਇਹ ਅਭਿਆਸ ਚੰਡੀਗੜ੍ਹ 'ਚ ਵੀ ਕੀਤਾ ਜਾਵੇਗਾ। ਰਾਕੇਟ, ਮਿਜ਼ਾਈਲਾਂ ਤੇ ਡਰੋਨ ਹਮਲਿਆਂ ਵਰਗੇ ਹਵਾਈ ਹਮਲਿਆਂ ਤੋਂ ਬਚਾਅ ਤੇ ਜੰਗ ਦੀ ਸਥਿਤੀ 'ਚ ਬਚਾਅ ਲਈ ਆਪਰੇਸ਼ਨ ਸ਼ੀਲਡ ਦੇ ਤਹਿਤ ਹਰਿਆਣਾ 'ਚ ਵੀ ਮੌਕ ਡਰਿਲ ਤੇ ਬਲੈਕਆਊਟ ਕੀਤੇ ਜਾਣਗੇ। ਇਹ ਮੌਕ ਡਰਿਲ ਸ਼ਾਮ ਪੰਜ ਵਜੇ ਤੋਂ ਰਾਤ ਨੌਂ ਵਜੇ ਤੱਕ ਹੋਵੇਗੀ। ਬਲੈਕਆਊਟ ਦਾ ਸਮਾਂ ਰਾਤ ਅੱਠ ਵਜੇ ਤੋਂ ਅੱਠ ਪੰਦਰਾਂ ਤੱਕ ਹੋਵੇਗਾ, ਯਾਨੀ ਪੰਦਰਾਂ ਮਿੰਟ ਤੱਕ ਇਹ ਸਮਾਂ ਨਿਰਧਾਰਤ ਕੀਤਾ ਗਿਆ ਹੈ।